ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਇੰਪੋਰਟੈਂਟ ਐਮਸੀਕਿਊ ਕਰਾਂਗੇ ਜੋ ਕਿ ਮਹਾਤਮਾ ਗਾਂਧੀ ਦੇ ਉੱਪਰ ਹੋਣਗੇ। ਇਹ ਐਮਸੀਕਿਊ ਬੇਟਾ ਪੰਜਾਬੀ ਦੇ ਪੇਪਰ ਦੇ ਲਈ ਵੀ ਤੇ ਜਨਰਲ ਨੌਲੇਜ ਦੇ ਪੇਪਰ ਦੇ ਲਈ ਵੀ ਇੰਪੋਰਟੈਂਟ ਹੋਣਗੇ। ਜੋ ਬੇਟਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਬੇਟਾ ਪੇਪਰ ਕੰਡਕਟ ਕਰਦੀ ਹੈ, ਬੇਟਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਬੇਟਾ ਪੇਪਰ ਕੰਡਕਟ ਕਰਦੀ ਹੈ, ਜਾਂ P triple S B board ਬੇਟਾ ਜੋ ਵੀ ਪੇਪਰ ਕੰਡਕਟ ਕਰਦਾ ਹੈਗਾ, ਉਹਦੇ ਵਿੱਚ ਇਹ ਐਮਸੀਕਿਊ ਪੁੱਛੇ ਜਾਂਦੇ ਨੇ, ਇੰਪੋਰਟੈਂਟ ਹੁੰਦੇ ਨੇ। ਇਸ ਕਰਕੇ ਇਹ ਐਮਸੀਕਿਊ ਬੇਟਾ ਜੋ ਹੁਣ ਆਪਣੇ ਕੋਲ ਨਵੀਆਂ ਪੋਸਟਾਂ ਤਿੰਨ ਸੌ ਇਕੱਤੀ ਬੇਟਾ, ਤਿੰਨ ਸੌ ਇਕੱਤੀ ਪੋਸਟਾਂ ਜਿਹੜੀਆਂ ਆਪਣੇ ਕੋਲ P triple S B board, ਯਾਨੀ ਕਿ ਅਧੀਨ ਸੇਵਾਵਾਂ ਬੋਰਡ ਪੰਜਾਬ ਨੇ ਬੇਟਾ sewadar ਦੀਆਂ, ਚੌਂਕੀਦਾਰ ਦੀਆਂ, ਆਪਣੇ ਕੋਲ ਚੌਂਕੀਦਾਰ ਕਮ ਮਾਲੀ ਦੀਆਂ, ਮੱਛੀ ਪਾਲਕ ਦੀਆਂ ਬੇਟਾ ਜਿਹੜੀਆਂ ਤਿੰਨ ਸੌ ਇਕੱਤੀ ਪੋਸਟਾਂ ਅਨਾਉਂਸ ਕੀਤੀਆਂ, ਉਹਨਾਂ ਵਿੱਚ ਇਹ ਐਮਸੀਕਿਊ ਬਹੁਤ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਬੇਟਾ M P H W male ਦੇ ਲਈ, ਫੀਮੇਲ ਦੇ ਲਈ, ਏ ਐਨ ਐਮ ਦੇ ਲਈ ਬੇਟਾ ਇਹ ਸਾਰੇ ਐਮਸੀਕਿਊ ਇੰਪੋਰਟੈਂਟ ਹੋਣ ਵਾਲੇ ਨੇ। ਜੇਕਰ ਬੇਟਾ ਕੋਈ ਬੱਚਾ ਸਾਡੇ ਕੋਲ ਆਨਲਾਈਨ ਕੋਚਿੰਗ ਲੈਣਾ ਚਾਹੁੰਦਾ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਬੇਟਾ ਆਨਲਾਈਨ ਕੋਚਿੰਗ ਲੈ ਸਕਦਾ ਹੈਗਾ। ਆਨਲਾਈਨ ਕੋਚਿੰਗ ਬੇਟਾ ਹਰ ਰੋਜ਼ ਕਲਾਸ ਲੱਗਦੀ ਹੈ ਆਨਲਾਈਨ ਦੇ ਤੌਰ 'ਤੇ। ਬਾਕੀ ਤੁਹਾਨੂੰ ਬੇਟਾ ਰਿਕਾਰਡਡ ਕਲਾਸਿਸ ਮਿਲ ਜਾਂਦੀਆਂ, ਬਾਕੀ ਤੁਹਾਨੂੰ ਨੋਟਸ ਬਹੁਤ ਹੀ ਵਧੀਆ ਐਕਸਪਰਟ ਟੀਚਰਜ਼ ਦੇ ਵੱਲੋਂ ਤਿਆਰ ਕੀਤੇ ਹੋਏ ਨੋਟਸ ਮਿਲ ਜਾਂਦੇ ਨੇ। ਜੋ ਉਸ ਬੱਚਾ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ, ਉਹ ਐਸੇ ਨੰਬਰ ਦੇ ਉੱਪਰ ਬੇਟਾ ਸਾਨੂੰ ਹੈਲੋ ਲਿਖ ਕੇ ਮੈਸੇਜ ਵੀ ਪਾ ਸਕਦਾ, ਫ੍ਰੀ WhatsApp group ਨਾਲ ਜੁੜਨਾ, ਜਾਂ ਫਿਰ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ ਫ੍ਰੀ WhatsApp group ਦਾ, ਉਸ ਲਿੰਕ ਦੇ ਉੱਪਰ ਜਾ ਕੇ ਵੀ ਬੱਚੇ ਜੁੜ ਸਕਦਾ ਹੈਗਾ। ਬਾਕੀ ਜਿਹੜੇ ਬੱਚੇ ਨੇ ਬੇਟਾ ਸਾਰਾ ਸਾਡਾ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ ਤੇ ਬੇਟਾ ਚੈਨਲ ਨੂੰ ਜੁਆਇਨ ਕਰਨਾ ਵੀ ਨਾ ਭੁੱਲੋ। ਬੇਟਾ ਜੁਆਇਨ ਕਰਨ ਦੀ ਫੀਸ ਹੈ ਜਿਹੜੀ, ਉਹ YouTube ਦੀ ਫੀਸ ਹੈਗੀ ਮਾਤਰ ਉਣਾਹਠ ਰੁਪਏ ਜਾਂ ਇੱਕ ਸੌ ਉੱਨੀ ਰੁਪਏ। ਬੇਟਾ ਜੋ ਤੁਹਾਡਾ ਦਿਲ ਕਰਦਾ ਹੈਗਾ, ਤੁਸੀਂ ਉਨੀ ਪੇਮੈਂਟ YouTube channel ਨੂੰ ਦੇ ਕੇ ਤੁਸੀਂ ਚੈਨਲ ਨੂੰ ਬੇਟਾ ਸਬਸਕ੍ਰਾਈਬ ਜੁਆਇਨ ਕਰ ਸਕਦੇ ਹੋ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਇਹ ਹੋਣਾ ਬੇਟਾ, ਜੋ ਵੀਡੀਓ ਸਾਡੀਆਂ YouTube ਨੇ ਹਾਈਡ ਕੀਤੀਆਂ ਹੋਈਆਂ ਹੈਗੀਆਂ, ਜਿਹੜੀਆਂ ਕਿ ਪੇਪਰ ਦੇ ਲਈ ਇੰਪੋਰਟੈਂਟ ਹੁੰਦੀਆਂ ਹੈਗੀਆਂ, ਹਰੇਕ ਪੇਪਰ ਦੇ ਵਿੱਚ ਉਹਨਾਂ ਦੇ ਵਿੱਚੋਂ ਐਮਸੀਕਿਊ ਲਾਜ਼ਮੀ ਆਉਂਦੇ ਨੇ, ਪੁਰਾਣੇ ਪੇਪਰ ਬੇਟਾ ਉਹਦੇ ਵਿੱਚ ਸੋਲਵ ਕਰਵਾਏ ਹੋਏ ਨੇਗੇ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਆਪਣੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ।
ਕਾਪੀ ਪੈਨ ਲੈ ਕੇ ਕੋਲੇ ਜ਼ਰੂਰ ਬੈਠੋ, ਤਾਂ ਜੋ ਤੁਸੀਂ ਹਰੇਕ ਪੁਆਇੰਟ ਨੂੰ ਚੰਗੀ ਤਰ੍ਹਾਂ ਨੋਟ ਕਰਦੇ ਜਾਓ, ਕਿਉਂਕਿ ਇਹਨਾਂ ਵਿੱਚੋਂ ਹੀ ਪੇਪਰ ਦੇ ਵਿੱਚ ਕੁਐਸਚਨ ਬਣਦੇ ਨੇ ਤੇ ਇੰਪੋਰਟੈਂਟ ਹੁੰਦੇ ਨੇ। ਬੇਟਾ, ਅੱਜ ਦਾ ਅਸੀਂ ਪਹਿਲਾ ਕੁਐਸਚਨ ਦੀ ਗੱਲ ਕਰ ਰਹੇ ਹਾਂਗੇ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? ਮਹਾਤਮਾ ਗਾਂਧੀ ਜੀ ਦਾ ਜਨਮ ਕਦੋਂ ਹੋਇਆ? ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਮਹਾਤਮਾ ਗਾਂਧੀ ਜੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਈਸਵੀ ਨੂੰ ਹੋਇਆ। ਬੇਟਾ, ਇਹ ਇੰਪੋਰਟੈਂਟ ਹੈ, ਤੁਹਾਨੂੰ ਐਜ਼ ਸੱਚ ਪੇਪਰ ਦੇ ਵਿੱਚ ਪੁੱਛਿਆ ਜਾਊਗਾ। ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਈਸਵੀ ਨੂੰ ਬੇਟਾ ਗੁਜਰਾਤ ਦੇ ਵਿੱਚ ਪੋਰਬੰਦਰ ਵਿਖੇ ਹੋਇਆ। ਬੇਟਾ, ਇਹ ਵੀ ਯਾਦ ਰੱਖਣਾ ਹੈਗਾ, ਗਾਂਧੀ ਜੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਈਸਵੀ ਨੂੰ ਗੁਜਰਾਤ ਦੇ ਪੋਰਬੰਦਰ ਵਿਖੇ ਹੋਇਆ। ਉਹਨਾਂ ਦਾ ਪੂਰਾ ਨਾਮ ਬੇਟਾ ਮੋਹਨਦਾਸ ਕਰਮਚੰਦ ਗਾਂਧੀ ਸੀ। ਬੇਟਾ, ਮੋਹਨਦਾਸ ਕਰਮਚੰਦ ਗਾਂਧੀ ਸੀਗਾ ਬੇਟਾ, ਪੂਰਾ ਨਾਮ ਯਾਦ ਰੱਖਣਾ, ਇਹ ਵੀ ਇੰਪੋਰਟੈਂਟ ਹੈ। ਤੇ ਮਹਾਤਮਾ ਗਾਂਧੀ ਜੀ ਦੇ ਪਿਤਾ ਜੀ ਦਾ ਨਾਮ ਕਰਮਚੰਦ ਗਾਂਧੀ ਸੀਗਾ ਬੇਟਾ, ਇਹ ਵੀ ਯਾਦ ਰੱਖਣਾ। ਹੁਣ ਮਹਾਤਮਾ ਗਾਂਧੀ ਨੂੰ ਬੇਟਾ ਭਾਰਤ ਦੇ ਰਾਸ਼ਟਰ ਪਿਤਾ ਦੇ ਨਾਮ ਨਾਲ ਵਜੋਂ ਜਾਣਿਆ ਜਾਂਦਾ ਹੈਗਾ। ਬੇਟਾ, ਰਾਸ਼ਟਰ ਪਿਤਾ ਦੇ ਨਾਮ ਵਜੋਂ ਜਾਣਿਆ ਜਾਂਦਾ ਹੈਗਾ ਮਹਾਤਮਾ ਗਾਂਧੀ ਨੂੰ, ਬੱਚੇ ਯਾਦ ਰੱਖਣਾ। ਹੁਣ ਆਪਣੇ ਕੋਲ ਮਹਾਤਮਾ ਗਾਂਧੀ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ? ਕਰਮਚੰਦ ਗਾਂਧੀ। ਐਸੇ ਕਰਕੇ ਬੇਟਾ ਜਿਹੜਾ ਕਰਮਚੰਦ ਹੈ, ਬਿਲਕੁਲ ਗੁਜਰਾਤੀਆਂ ਦੇ ਫਾਦਰ ਨਾਮ ਫਾਦਰ ਦਾ ਨਾਮ ਉਹਨਾਂ ਦੇ ਨਾਮ ਦੇ ਵਿਚਕਾਰ ਪੈਂਦਾ ਹੈਗਾ, ਜਿਵੇਂ ਮੋਹਨਦਾਸ ਕਰਮਚੰਦ ਗਾਂਧੀ ਬੇਟਾ ਵਿਚਕਾਰ ਪੈਂਦਾ ਹੈਗਾ। ਹੁਣ ਗਾਂਧੀ ਸਰਨੇਮ ਹੈ, ਕਰਮਚੰਦ ਬੇਟਾ ਵਿੱਚ ਬਿਲਕੁਲ ਵਿਚਕਾਰ ਪਿਆ ਹੈਗਾ, ਕਿਉਂਕਿ ਮਹਾਤਮਾ ਗਾਂਧੀ ਜੀ ਦੇ ਪਿਤਾ ਜੀ ਦਾ ਨਾਮ ਕਰਮਚੰਦ ਗਾਂਧੀ ਸੀ। ਮਹਾਤਮਾ ਗਾਂਧੀ ਜੀ ਦੀ ਮਾਤਾ ਦਾ ਨਾਮ ਬੇਟਾ ਪੁਤਲੀ ਬਾਈ। ਬੇਟਾ, ਪੁਤਲੀ ਬਾਈ ਜਿਹੜੀ ਮਹਾਤਮਾ ਗਾਂਧੀ ਜੀ ਦੀ ਮਾਤਾ ਸੀਗੇ, ਬੇਟਾ ਯਾਦ ਰੱਖਣਾ ਹੈਗਾ। ਮਹਾਤਮਾ ਗਾਂਧੀ ਜੀ ਦਾ ਜਿਹੜਾ ਵਿਆਹ ਸੀਗਾ, ਉਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਹੋਇਆ ਸੀਗਾ ਬੇਟਾ। ਤੇਰਾਂ ਸਾਲ ਦੀ ਉਮਰ ਦੇ ਵਿੱਚ, ਯਾਨੀ ਕਿ ਅਠਾਰਾਂ ਸੌ ਉਣਹੱਤਰ ਈਸਵੀ ਦੇ ਵਿੱਚ ਦਾ ਜਨਮ ਹੋਇਆ ਸੀਗਾ ਦੋ ਅਕਤੂਬਰ ਨੂੰ, ਅਤੇ ਅਠਾਰਾਂ ਸੌ ਤਰਾਸੀ ਦੇ ਵਿੱਚ ਬੇਟਾ ਉਹਨਾਂ ਦਾ ਜਨਮ, ਉਹਨਾਂ ਦੀ ਮੈਰਿਜ ਹੋ ਗਈ ਸੀਗੀ। ਮੈਰਿਜ ਤੇਰਾਂ ਸਾਲ ਦੇ ਸੀ ਜਦੋਂ ਉਹ ਉਹਨਾਂ ਦੀ ਮੈਰਿਜ ਹੋ ਗਈ, ਅਤੇ ਉਹਨਾਂ ਦੀ ਮੈਰਿਜ ਬੇਟਾ ਜਿਹੜੀ ਹੈਗੀ ਸੀਗੀ, ਉਹ ਚੌਦਾਂ ਸਾਲ ਦੀ ਕੁੜੀ ਕਸਤੂਰਬਾ ਬਾਈ ਦੇ ਨਾਲ ਹੋਈ। ਬੇਟਾ ਯਾਦ ਰੱਖਣਾ, ਕਸਤੂਰਬਾ ਬਾਈ। ਬੇਟਾ ਕਸਤੂਰਬਾ ਬੇਟਾ ਮਾ ਮਾਖਨ ਜੀ ਨਾਲ ਕਰ ਦਿੱਤੀ ਗਈ ਸੀਗੀ। ਅਤੇ ਜੇਕਰ ਤੁਹਾਨੂੰ ਪੇਪਰ ਦੇ ਵਿੱਚ ਪੁੱਛ ਲਿਆ ਜਾਵੇ ਮਹਾਤਮਾ ਗਾਂਧੀ ਜੀ ਦੀ ਘਰ ਵਾਲੀ ਦਾ ਕੀ ਨਾਮ ਹੈ, ਕਸਤੂਰਬਾ ਬਾਈ ਬੇਟਾ ਯਾਦ ਰੱਖਣਾ ਹੈਗਾ। ਮਹਾਤਮਾ ਗਾਂਧੀ ਅਠਾਰਾਂ ਸੌ ਅਠਾਸੀ ਵਿੱਚ ਕਿੱਥੇ ਵਕਾਲਤ ਪੜ੍ਹਨ ਗਏ ਸੀ? ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਬ੍ਰਿਟੇਨ ਦੇ ਵਿੱਚ ਬੇਟਾ, ਬ੍ਰਿਟੇਨ ਦੇ ਵਿੱਚ ਆਪਣੇ ਕੋਲ ਮਹਾਤਮਾ ਗਾਂਧੀ ਜੀ ਆਪਣੀ ਵਕਾਲਤ ਪੜ੍ਹਨ ਗਏ ਸੀਗੇ। ਬੇਟਾ, ਤੁਹਾਨੂੰ ਪੇਪਰ ਦੇ ਵਿੱਚ ਇਹ ਪੁੱਛਿਆ ਜਾ ਸਕਦਾ ਹੈਗਾ। ਆਪਣੇ ਕੋਲ ਮਹਾਤਮਾ ਗਾਂਧੀ ਜੀ ਨੇ ਬੇਟਾ ਲੰਡਨ ਦੀ ਜਿਹੜੀ ਯੂਨੀਵਰਸਿਟੀ ਹੈ, ਬਰਤਾਨੀਆ ਯੂਨੀਵਰਸਿਟੀ ਦੇ ਕਾਲਜ ਦੇ ਵਿੱਚ ਬੇਟਾ ਆਪਣੇ ਕੋਲ ਮਹਾਤਮਾ ਗਾਂਧੀ ਜੀ ਨੇ ਆਪਣੀ ਵਕਾਲਤ ਦੀ ਡਿਗਰੀ ਪੂਰੀ ਕੀਤੀ। ਬੇਟਾ, ਚਾਰ ਸਤੰਬਰ ਅਠਾਰਾਂ ਸੌ ਅਠਾਸੀ ਨੂੰ ਆਪਣੀ ਸ਼ਾਦੀ ਦੀ ਉੱਨੀਵੀਂ ਸਾਲ ਸਾਲਗਿਰਾ ਤੋਂ ਕੁਝ ਮਹੀਨੇ ਪਹਿਲਾਂ ਬੇਟਾ ਗਾਂਧੀ ਜੀ ਕਾਨੂੰਨ ਦੀ ਪੜ੍ਹਾਈ ਕਰਨ ਲਈ ਅਤੇ ਬਰਿਸਟਰ ਬਣਨ ਦੇ ਲਈ, ਬੇਟਾ ਬਰਿਸਟਰ ਵਕੀਲ ਨੂੰ ਬੋਲਿਆ ਜਾਂਦਾ ਹੈ, ਬਣਨ ਲਈ ਬਰਤਾਨੀਆ ਦੀ ਯੂਨੀਵਰਸਿਟੀ ਬਰਤਾਨੀਆ ਦੇ ਯੂਨੀਵਰਸਿਟੀ ਕਾਲਜ ਲੰਡਨ ਚਲੇ ਗਏ ਸੀ। ਬੇਟਾ, ਯਾਦ ਰੱਖਣਾ ਹੈਗਾ। ਹੁਣ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮਹਾਤਮਾ ਗਾਂਧੀ ਜੀ ਲੰਡਨ ਤੋਂ ਕਦੋਂ ਵਾਪਸ ਪਰਤੇ ਸੀਗੇ? ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਬੇਟਾ ਲੰਡਨ ਤੋਂ ਵਾਪਸ ਪਰਤੇ ਸੀਗੇ। ਮਹਾਤਮਾ ਗਾਂਧੀ ਜੀ ਨੇ ਵਕਾਲਤ ਕਿੱਥੇ ਕਰਨੀ ਸ਼ੁਰੂ ਕੀਤੀ ਸੀਗੀ? ਰਾਜਕੋਟ ਵਿਖੇ ਬੇਟਾ ਮਹਾਤਮਾ ਗਾਂਧੀ ਜੀ ਨੇ ਵਕਾਲਤ ਕਰਨੀ ਸ਼ੁਰੂ ਕੀਤੀ ਸੀਗੀ। ਮਹਾਤਮਾ ਗਾਂਧੀ ਜੀ ਦੱਖਣੀ ਅਫਰੀਕਾ ਦੇ ਵਿੱਚ ਬੇਟਾ ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਚਲੇ ਗਏ ਸੀ ਅਤੇ ਲੰਡਨ ਤੋਂ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਵਾਪਸ ਆਏ, ਅਠਾਰਾਂ ਸੌ ਤਰਾਨਵੇਂ ਦੇ ਵਿੱਚ ਦੱਖਣੀ ਅਫਰੀਕਾ ਦੇ ਵਿੱਚ ਚਲੇ ਗਏ। ਮਹਾਤਮਾ ਗਾਂਧੀ ਜੀ ਨੂੰ ਪਹਿਲੀ ਵਾਰ ਜੇਲ੍ਹ ਕਿੱਥੇ ਹੋਈ ਸੀ ਬੇਟਾ? ਮਹਾਤਮਾ ਗਾਂਧੀ ਜੀ ਨੂੰ ਪਹਿਲੀ ਵਾਰ ਜਿਹੜੀ ਜੇਲ੍ਹ ਸੀਗੀ, ਉਹ ਜੋਹਨਸਬਰਗ ਵਿਖੇ ਹੋਈ ਸੀਗੀ। ਜੋਹਨਸਬਰਗ ਬੇਟਾ ਦਸ ਜਨਵਰੀ ਉੱਨੀ ਸੌ ਅੱਠ ਵਿੱਚ ਜਦੋਂ ਮਹਾਤਮਾ ਗਾਂਧੀ ਨੇਟਲ ਤੋਂ ਵਾਪਸ ਆ ਰਹੇ ਸਨ ਤਾਂ ਚੈਕਿੰਗ ਦੌਰਾਨ ਰਜਿਸਟ੍ਰੇਸ਼ਨ ਸਰਟੀਫਿਕੇਟ ਨਾ ਹੋਣ ਕਾਰਨ ਤਿੰਨ ਮਹੀਨੇ ਦੀ ਸਜ਼ਾ ਹੋਈ ਸੀਗੀ ਮਹਾਤਮਾ ਗਾਂਧੀ ਜੀ ਨੂੰ। ਬੇਟਾ, ਮਹਾਤਮਾ ਗਾਂਧੀ ਜੀ ਨੂੰ ਭਾਰਤ ਵਿੱਚ ਪਹਿਲੀ ਵਾਰ ਜੇਲ੍ਹ ਕਦੋਂ ਹੋਈ ਸੀ? ਬੇਟਾ, ਇੰਡੀਆ ਦੇ ਵਿੱਚ ਪਹਿਲੀ ਵਾਰ ਜੇਲ੍ਹ ਬੇਟਾ ਦਸ ਮਾਰਚ ਉੱਨੀ ਸੌ ਬਾਈ ਦੇ ਵਿੱਚ ਹੋਈ ਸੀਗੀ। ਬੇਟਾ, ਦਸ ਮਾਰਚ ਉੱਨੀ ਸੌ ਬਾਈ ਦੇ ਵਿੱਚ ਹੋਈ ਸੀਗੀ, ਕਿਉਂਕਿ ਅੰਗਰੇਜ਼ੀ ਸਰਕਾਰ ਖਿਲਾਫ ਬੇਟਾ ਯੰਗ ਇੰਡੀਆ ਅਖਬਾਰ ਦੇ ਵਿੱਚ ਯੰਗ ਇੰਡੀਆ ਅਖਬਾਰ ਦੇ ਵਿੱਚ ਤਿੰਨ ਆਰਟੀਕਲ ਲਿਖੇ ਸੀਗੇ, ਜਿਸ ਕਰਕੇ ਮਹਾਤਮਾ ਗਾਂਧੀ ਨੂੰ ਦਸ ਮਾਰਚ ਉੱਨੀ ਸੌ ਬਾਈ ਦੇ ਵਿੱਚ ਛੇ ਸਾਲਾਂ ਦੀ ਸਜ਼ਾ ਹੋਈ ਸੀਗੀ। ਪਰ ਪੰਜ ਫਰਵਰੀ ਉੱਨੀ ਸੌ ਚੌਵੀ ਨੂੰ ਸਾਬਰਮਤੀ ਜੇਲ੍ਹ, ਸੈਂਟਰਲ ਜੇਲ੍ਹ ਵਿੱਚੋਂ ਰਿਹਾ ਹੋ ਗਏ ਸੀਗੇ। ਬੇਟਾ, ਪੰਜ ਫਰਵਰੀ ਉੱਨੀ ਸੌ ਚੌਵੀ ਨੂੰ ਬੇਟਾ ਗਾਂਧੀ ਜੀ ਬੇਟਾ ਸਾਬਰਮਤੀ ਜੇਲ੍ਹ, ਸੈਂਟਰਲ ਜੇਲ੍ਹ ਵਿੱਚੋਂ ਰਿਹਾ ਹੋ ਗਏ ਸੀ। ਬੇਟਾ, ਜੇਲ੍ਹ ਸਜ਼ਾ ਛੇ ਸਾਲ ਦੀ ਹੋਈ ਸੀ। ਮਹਾਤਮਾ ਗਾਂਧੀ ਜੀ ਦੱਖਣੀ ਅਫਰੀਕਾ ਤੋਂ ਵਾਪਸ ਉੱਨੀ ਸੌ ਪੰਦਰਾਂ ਦੇ ਵਿੱਚ ਪਰਤੇ ਸੀਗੇ ਅਤੇ ਅਠਾਰਾਂ ਸੌ ਤਰਾਨਵੇਂ ਦੇ ਈਸਵੀ ਦੇ ਵਿੱਚ ਗਏ ਸੀ ਅਤੇ ਉੱਨੀ ਸੌ ਪੰਦਰਾਂ ਦੇ ਵਿੱਚ ਵਾਪਸ ਪਰਤੇ ਸੀ, ਯਾਨੀ ਕਿ ਇੱਕੀ ਸਾਲ ਬੇਟਾ ਮਹਾਤਮਾ ਗਾਂਧੀ ਜੀ ਦੱਖਣੀ ਅਫਰੀਕਾ ਦੇ ਵਿੱਚ ਰਹੇ। ਅਤੇ ਇਹ ਯਾਦ ਰੱਖਣਾ ਹੈਗਾ, ਹਰੇਕ ਕੁਐਸਚਨ ਬੇਟਾ ਇੰਪੋਰਟੈਂਟ ਹੁੰਦਾ ਹੈਗਾ, ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ। ਮਹਾਤਮਾ ਗਾਂਧੀ ਜੀ ਨੂੰ ਬੇਟਾ ਦ ਉੱਨੀ ਸੌ ਵੀਹ ਈਸਵੀ ਨੂੰ ਅੰਗਰੇਜ਼ੀ ਸਰਕਾਰ ਦੁਆਰਾ ਕਿਹੜਾ ਪਦਕ ਦਿੱਤਾ ਗਿਆ ਸੀ? ਬੇਟਾ, ਉੱਨੀ ਸੌ ਵੀਹ ਦੇ ਵਿੱਚ ਇੱਕ ਤਾਂ ਸਾਨੂੰ ਪਤਾ ਲੱਗ ਗਿਆ, ਮਹਾਤਮਾ ਗਾਂਧੀ ਜੀ ਨੂੰ ਅੰਗਰੇਜ਼ੀ ਸਰਕਾਰ ਦੇ ਦੁਆਰਾ ਉੱਨੀ ਸੌ ਵੀਹ ਦੇ ਵਿੱਚ ਪਦਕ ਦਿੱਤਾ ਗਿਆ। ਉਹ ਪਦਕ ਦਾ ਨਾਮ ਹੈਗਾ ਕੇਸਰੇ ਹਿੰਦ, ਕੇਸਰੇ ਹਿੰਦ। ਬੇਟਾ, ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਗੁਰੂ ਬੇਟਾ ਕਿਸ ਨੂੰ ਮੰਨਿਆ ਜਾਂਦਾ ਹੈ? ਬੇਟਾ, ਗੋਪਾਲ ਕ੍ਰਿਸ਼ਨ ਗੋਖਲੇ ਜੀ ਨੂੰ ਮਹਾਤਮਾ ਗਾਂਧੀ ਜੀ ਦਾ ਬੇਟਾ ਆਪਣੇ ਕੋਲ ਰਾਜਨੀਤਿਕ ਗੁਰੂ ਮੰਨਿਆ ਜਾਂਦਾ ਹੈਗਾ। ਇੰਪੋਰਟੈਂਟ ਕੁਐਸਚਨ ਬੇਟਾ, ਭਾਰਤ ਵਿੱਚ ਮਹਾਤਮਾ ਗਾਂਧੀ ਜੀ ਦਾ ਪਹਿਲਾ ਅੰਦੋਲਨ ਕਿਹੜਾ ਸੀ? ਬੇਟਾ, ਜੇ ਤਾਂ ਤੁਹਾਨੂੰ ਪੁੱਛ ਲਿਆ ਜਾਵੇ ਵੀ ਭਾਰਤ ਵਿੱਚ ਮਹਾਤਮਾ ਗਾਂਧੀ ਜੀ ਦਾ ਪਹਿਲਾ ਅੰਦੋਲਨ ਕਿਹੜਾ ਸੀਗਾ ਜਾਂ ਕਿੱਥੇ ਹੋਇਆ, ਬੇਟਾ ਮਹਾਤਮਾ ਗਾਂਧੀ ਜੀ ਦਾ ਜਿਹੜਾ ਪਹਿਲਾ ਅੰਦੋਲਨ ਸੀਗਾ, ਪਹਿਲਾ ਅੰਦੋਲਨ ਬੇਟਾ ਉਹ ਹੋਇਆ ਦੱਖਣੀ ਅਫਰੀਕਾ ਦੇ ਵਿੱਚ। ਉਹ ਕਿੱਥੇ ਹੋਇਆ? ਦੱਖਣੀ ਅਫਰੀਕਾ ਦੇ ਵਿੱਚ। ਪਰ ਜੇ ਤੁਹਾਨੂੰ ਪੁੱਛ ਲਿਆ ਜਾਵੇ ਭਾਰਤ ਵਿੱਚ ਮਹਾਤਮਾ ਗਾਂਧੀ ਦਾ ਪਹਿਲਾ ਅੰਦੋਲਨ ਕਿੱਥੇ ਹੋਇਆ, ਤਾਂ ਉਹ ਬਿਹਾਰ ਦੇ ਚੰਪਾਰਨ ਵਿੱਚ ਹੋਇਆ, ਬਿਹਾਰ ਦੇ ਚੰਪਾਰਨ ਵਿੱਚ ਹੋਇਆ। ਅਤੇ ਜਿਹੜਾ ਪਹਿਲਾ ਅੰਦੋਲਨ ਸੀ ਉਹਦਾ ਨਾਮ ਹੈਗਾ ਸੀ ਚੰਪਾਰਨ ਅੰਦੋਲਨ, ਜੋ ਕਿ ਉੱਨੀ ਸੌ ਸਤਾਰਾਂ ਦੇ ਵਿੱਚ ਹੋਇਆ, ਕਿਉਂਕਿ ਉੱਨੀ ਸੌ ਪੰਦਰਾਂ ਦੇ ਵਿੱਚ ਗਾਂਧੀ ਜੀ ਦੱਖਣੀ ਅਫਰੀਕਾ ਤੋਂ ਵਾਪਸ ਆ ਗਏ ਸੀਗੇ ਅਤੇ ਦੱਖਣੀ ਅਫਰੀਕਾ ਤੋਂ ਵਾਪਸ ਆਉਣ ਤੋਂ ਬਾਅਦ ਭਾਰਤ ਦੇ ਵਿੱਚ ਜਿਹੜਾ ਸੱਤਿਆਗ੍ਰਹਿ ਅੰਦੋਲਨ ਸੀਗਾ ਆਪਣੇ ਕੋਲ ਮਹਾਤਮਾ ਗਾਂਧੀ ਦਾ, ਉਹ ਚੰਪਾਰਨ ਅੰਦੋਲਨ ਜੋ ਕਿ ਬੇਟਾ ਆਪਣੇ ਕੋਲ ਉੱਨੀ ਸੌ ਸਤਾਰਾਂ ਦੇ ਵਿੱਚ ਬਿਹਾਰ ਦੇ ਚੰਪਾਰਨ ਵਿੱਚ ਹੋਇਆ। ਅਤੇ ਬੇਟਾ ਇਹ ਯਾਦ ਰੱਖਣਾ ਹੈਗਾ। ਅਤੇ ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਮਹਾਤਮਾ ਗਾਂਧੀ ਦਾ ਪੈ ਗਾਂਧੀ ਜੀ ਦਾ ਪਹਿਲਾ ਅੰਦੋਲਨ ਸੱਤਿਆਗ੍ਰਹਿ ਅੰਦੋਲਨ ਕਿੱਥੇ ਹੋਇਆ, ਤਾਂ ਉਹ ਦੱਖਣੀ ਅਫਰੀਕਾ ਦੇ ਵਿੱਚ ਪਹਿਲਾ ਹੋਇਆ ਸੀਗਾ, ਪਰ ਭਾਰਤ ਦੇ ਵਿੱਚ ਪਹਿਲਾ ਚੰਪਾਰਨ ਸੀਗਾ, ਯਾਦ ਰੱਖਣਾ। ਹੁਣ ਅਗਲਾ ਕੁਐਸਚਨ ਦੇਖੋ, ਮਹਾਤਮਾ ਗਾਂਧੀ ਦੁਆਰਾ ਉੱਨੀ ਸੌ ਅਠਾਰਾਂ ਵਿੱਚ ਕਿਹੜਾ ਅੰਦੋਲਨ ਚਲਾਇਆ ਗਿਆ ਸੀ? ਉੱਨੀ ਸੌ ਸਤਾਰਾਂ ਦੇ ਵਿੱਚ ਚੰਪਾਰਨ ਅੰਦੋਲਨ ਅੰਦੋਲਨ ਸੀ, ਉੱਨੀ ਸੌ ਅਠਾਰਾਂ ਦੇ ਵਿੱਚ ਅਹਿਮਦਾਬਾਦ ਮਿੱਲ ਅੰਦੋਲਨ ਅਤੇ ਖੇੜਾ ਅੰਦੋਲਨ ਸੀਗਾ। ਤਾਂ ਆਪਣੇ ਕੋਲ ਊੜਾ ਅਤੇ ਆੜਾ ਦੋਵੇਂ ਆ ਜਾਣਗੇ। ਮਿੱਲ ਅੰਦੋਲਨ ਜਿਹੜਾ ਹੈਗਾ ਸੀਗਾ ਉਹ ਮਜ਼ਦੂਰਾਂ ਨੂੰ ਬੋਨਸ ਦਿਵਾਉਣ ਲਈ ਸੀ ਅਤੇ ਖੇੜਾ ਅੰਦੋ ਅੰਦੋਲਨ ਗਰੀਬ ਕਿਸਾਨਾਂ ਦਾ ਕਰ ਮਾਫ ਕਰਵਾਉਣ ਦੇ ਲਈ ਸੀ। ਬੇਟਾ ਇਹ ਇੰਪੋਰਟੈਂਟ ਹੈ, ਯਾਦ ਰੱਖਣਾ ਹੈਗਾ ਵੀ ਮਿੱਲ ਮਿੱਲ ਅੰਦੋਲਨ ਜਿਹੜਾ ਅਹਿਮਦਾਬਾਦ ਮਿੱਲ ਮਿੱਲ ਅੰਦੋਲਨ ਸੀ, ਇਹ ਉੱਨੀ ਸੌ ਅਠਾਰਾਂ ਦੇ ਵਿੱਚ ਹੋਇਆ। ਖੇੜਾ ਅੰਦੋਲਨ ਵੀ ਉੱਨੀ ਸੌ ਅਠਾਰਾਂ ਦੇ ਵਿੱਚ ਹੋਇਆ ਅਤੇ ਇਹ ਮਿੱਲ ਅੰਦੋਲਨ ਸੀ ਜਿਹੜਾ ਇਹ ਮਜ਼ਦੂਰਾਂ ਨੂੰ ਬੋਨਸ ਦਿਵਾਉਣ ਲਈ ਸੀ ਅਤੇ ਖੇੜਾ ਅੰਦੋਲਨ ਗਰੀਬ ਕਿਸਾਨਾਂ ਨੂੰ ਦਾ ਕਰ ਮਾਫ ਕਰਵਾਉਣ ਦੇ ਲਈ ਸੀਗਾ, ਬੇਟਾ ਯਾਦ ਰੱਖਣਾ। ਅਤੇ ਕਿਸ ਘਟਨਾ ਤੋਂ ਬਾਅਦ ਗਾਂਧੀ ਜੀ ਨੇ ਅਸਹਿਯੋਗ ਅੰਦੋਲਨ ਖਤਮ ਕਰ ਦਿੱਤਾ ਸੀਗਾ? ਬੇਟਾ ਉਹ ਹੈਗੀ ਸੀ ਚੋਰਾਚਾਰੀ ਦੀ ਚੋਰੀ ਚਾਰਾ ਦੀ ਘਟਨਾ। ਬੇਟਾ ਬੇਟਾ ਜਿਹੜੀ ਇਹ ਘਟਨਾ ਸੀ ਚੋਰੀ ਚਾਰ ਚੋਰਾ ਦੀ ਘਟਨਾ, ਇਹ ਉੱਤਰ ਪ੍ਰਦੇਸ਼ ਦੇ ਗੋਰਖ ਦੇ ਗੋਰਖਪੁਰ ਜ਼ਿਲ੍ਹੇ ਦੇ ਵਿੱਚ ਇੱਕ ਕਸਬਾ ਉੱਥੇ ਹੋਈ ਸੀ। ਇਹ ਉੱਨੀ ਸੌ ਬਾਈ ਦੇ ਵਿੱਚ ਹੋਈ ਸੀਗੀ। ਉੱਨੀ ਸੌ ਬਾਈ ਦੇ ਵਿੱਚ ਭਾਰਤੀ ਪ੍ਰਦਰਸ਼ਨਕਾਰੀਆਂ ਨੇ ਇੱਕ ਪੁਲਿਸ ਚੌਂਕੀ ਨੂੰ ਅੱਗ ਲਗਾ ਦਿੱਤੀ ਸੀ, ਜਿਹਦੇ ਵਿੱਚ ਬਾਈ ਪੁਲਿਸ ਕਰਮਚਾਰੀਆਂ ਦੀ ਮੌਤ ਹੋ ਗਈ ਸੀਗੀ। ਇਸ ਕਰਕੇ ਬੇਟਾ ਜਿਹੜਾ ਨੋਨ ਕੋਆਪਰੇਸ਼ਨ ਮੂਵਮੈਂਟ ਸੀਗੀ, ਅਸਹਿਯੋਗ ਅੰਦੋਲਨ ਸੀਗਾ ਜਿਹੜਾ, ਗਾਂਧੀ ਜੀ ਨੇ ਇਹ ਚੋਰੀ ਚਾਰਾ ਦੀ ਘਟਨਾ ਤੋਂ ਬਾਅਦ ਬੇਟਾ ਖਤਮ ਕਰਤਾ ਸੀਗਾ। ਇੰਪੋਰਟੈਂਟ ਕੁਐਸਚਨ ਬੇਟਾ, ਆਪਣੇ ਕੋਲ ਤੁਹਾਨੂੰ ਪੇਪਰ ਦੇ ਵਿੱਚ ਇਹ ਕੁਐਸਚਨ ਵੀ ਪੁੱਛ ਲਿਆ ਜਾਂਦਾ ਹੈ, ਜਲਿਆਂਵਾਲਾ ਬਾਗ ਦੀ ਘਟਨਾ ਕਦੋਂ ਹੋਈ? ਆਪਣੇ ਕੋਲ ਅਪ੍ਰੈਲ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਬੇਟਾ ਜਲਿਆਂਵਾਲੇ ਬਾਗ ਦੀ ਘਟਨਾ ਹੋਈ ਸੀਗੀ। ਬੇਟਾ, ਇਹ ਵੀ ਇਹ ਵੀ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈਗਾ। ਉੱਨੀ ਸੌ ਉੱਨੀ ਵਿੱਚ ਮਹਾਤਮਾ ਗਾਂਧੀ ਨੇ ਰੋਲਟ ਐਕਟ ਵਿਰੁੱਧ, ਬੇਟਾ ਰੋਲਟ ਐਕਟ ਜਿਹੜਾ ਹੈਗਾ ਸੀਗਾ ਉਹ ਆਪਣੇ ਕੋਲ ਜਿਹੜਾ ਉਹ ਜਲਿਆਂਵਾਲਾ ਬਾਗ ਦੇ ਅਗੇਂਸਟ ਆਇਆ ਸੀਗਾ, ਅਤੇ ਜਿਹੜਾ ਰੋਲਟ ਐਕਟ ਦੇ ਵਿਰੁੱਧ ਕਿਹੜਾ ਅੰਦੋਲਨ ਸ਼ੁਰੂ ਕੀਤਾ ਸੀਗਾ ਬੇਟਾ ਮਹਾਤਮਾ ਗਾਂਧੀ ਨੇ? ਅਖਿਲ ਭਾਰਤੀ ਅੰਦੋਲਨ ਆਪਣੇ ਕੋਲ ਰੋਲਟ ਐਕਟ ਦੇ ਅਗੇਂਸਟ ਸ਼ੁਰੂ ਕੀਤਾ ਸੀਗਾ, ਯਾਦ ਰੱਖਣਾ ਹੈਗਾ। ਮਹਾਤਮਾ ਗਾਂਧੀ ਦੁਆਰਾ ਡਾਂਡੀ ਮਾਰਚ ਅੰਦੋਲਨ ਕਿਸ ਵਿਰੁੱਧ ਸੀਗਾ ਬੇਟਾ? ਡਾਂਡੀ ਮਾਰਚ ਅੰਦੋਲਨ ਨਮਕ ਅੰਦੋਲਨ ਦੇ ਵਿਰੁੱਧ ਸੀਗਾ। ਇਹਦੇ ਵਿੱਚ ਉੱਨੀ ਮਾਰਚ ਉੱਨੀ ਸੌ ਤੀਹ ਨੂੰ ਇਹ ਹੋਇਆ ਸੀਗਾ ਡਾਂਡੀ ਮਾਰਚ ਅੰਦੋਲਨ। ਇਹਦੇ ਵਿੱਚ ਬੇਟਾ ਅਠੱਤਰ ਸਮਰਥਕਾਂ ਨੇ ਸਾਥ ਲੈਤਾ ਸੀਗਾ ਅਤੇ ਚੌਵੀ ਦਿਨ ਚੱਲਿਆ ਸੀਗਾ ਅਤੇ ਪੈਦਲ ਯਾਤਰਾ ਹੋਈ ਸੀ ਸਾਬਰਮਤੀ ਆਸ਼ਰਮ ਤੋਂ ਲੈ ਕੇ ਡਾਂਡੀ ਮਾਰਚ ਤੱਕ, ਡਾਂਡੀ ਤੱਕ। ਬੇਟਾ, ਇਹ ਯਾਦ ਰੱਖਣਾ। ਮਹਾਤਮਾ ਗਾਂਧੀ ਕਾਂਗਰਸ ਵਿੱਚ ਕਦੋਂ ਸ਼ਾਮਲ ਹੋਏ ਸੀ? ਕਾਂਗਰਸ ਪਾਰਟੀ ਦੇ ਵਿੱਚ ਉੱਨੀ ਸੌ ਇੱਕੀ ਦੇ ਵਿੱਚ ਸ਼ਾਮਲ ਹੋਏ ਸੀਗੇ ਬੇਟਾ ਮਹਾਤਮਾ ਗਾਂਧੀ, ਯਾਦ ਰੱਖਣਾ ਹੈਗਾ। ਮਹਾਤਮਾ ਗਾਂਧੀ ਨੇ ਨੌ ਅਗਸਤ ਉੱਨੀ ਸੌ ਬਿਆਲੀ ਨੂੰ, ਬੇਟਾ ਬਹੁਤ ਇੰਪੋਰਟੈਂਟ ਕੁਐਸਚਨ ਹੈ, ਭਾਰਤ ਛੱਡੋ, ਕੁਇਟ ਇੰਡੀਆ ਮੂਵਮੈਂਟ, ਬੇਟਾ ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ ਸੀਗਾ, ਜਿਹਨੂੰ ਅਸੀਂ ਕੁਇਟ ਇੰਡੀਆ ਮੂਵਮੈਂਟ ਕਹਿ ਦਿੰਦੇ ਹੈਗੇ, ਠੀਕ ਹੈ, ਯਾਦ ਰੱਖਣਾ ਹੈਗਾ। ਕਰੋ ਜਾਂ ਮਰੋ ਦਾ ਨਾਰਾ ਕਿਸ ਨੇ ਦਿੱਤਾ ਸੀ ਬੇਟਾ? ਇਹ ਮਹਾਤਮਾ ਗਾਂਧੀ ਨੇ ਦਿੱਤਾ ਸੀਗਾ। ਇੰਪੋਰਟੈਂਟ ਕੁਐਸਚਨ। ਮਹਾਤਮਾ ਗਾਂਧੀ ਦੀ ਆਤਮ ਕਥਾ ਦਾ ਨਾਮ ਬੇਟਾ ਦਾ My Experiments with the Truth। ਬੇਟਾ, ਮਹਾਤਮਾ ਗਾਂਧੀ ਦੀ ਜਿਹੜੀ ਆਤਮ ਕਥਾ ਹੈ ਉਹ ਮਾਈ ਐਕਸਪੈਰੀਮੈਂਟ ਵਿਦ ਟਰੁੱਥ। ਬੇਟਾ, ਮਹਾਤਮਾ ਗਾਂਧੀ ਦੀ ਜਿਹੜੀ ਹੱਤਿਆ ਸੀਗੀ ਉਹ ਨੱਥੂ ਰਾਮ ਗੋਡਸੇ ਨੇ ਕੀਤੀ ਸੀਗੀ। ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਨਵੀਂ ਦਿੱਲੀ ਦੇ ਬਿਰਲਾ ਹਾਊਸ ਵਿੱਚ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਸੀਗੀ ਨੱਥੂ ਰਾਮ ਗੋਡਸੇ ਨੇ। ਮਹਾਤਮਾ ਗਾਂਧੀ ਦੀ ਯਾਦਗਾਰ ਸਮਰਥਕ ਬੇਟਾ ਰਾਜਘਾਟ ਨਵੀਂ ਦਿੱਲੀ ਦੇ ਵਿੱਚ ਬਣੀ ਹੋਈ ਹੈਗੀ, ਯਾਦ ਰੱਖਣਾ ਹੈਗਾ, ਰਾਜਘਾਟ ਨਵੀਂ ਦਿੱਲੀ ਦੇ ਵਿੱਚ ਬਣੀ ਹੋਈ ਹੈਗੀ। ਬੇਟਾ, ਇਹ ਸਾਰੇ ਕੁਐਸਚਨ ਇੰਪੋਰਟੈਂਟ ਸੀ ਜੋ ਕਿ ਬੇਟਾ ਮਹਾਤਮਾ ਗਾਂਧੀ ਦੇ ਉੱਪਰ ਸੀਗੇ ਸਾਰੇ ਕੁਐਸਚਨ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਕੁਐਸਚਨ ਬਾਹਰੋਂ ਨਹੀਂ ਆਊਗਾ। ਜੇਕਰ ਇਹ ਸਾਰੇ ਕੁਐਸਚਨ ਮਹਾਤਮਾ ਗਾਂਧੀ ਦੇ ਤੁਸੀਂ ਯਾਦ ਕਰ ਲੋਗੇ, ਰੱਖ ਲੋਗੇ, ਬੇਟਾ ਤੁਹਾਡਾ ਪੇਪਰ ਹੰਡਰਡ ਵਨ ਪਰਸੈਂਟ ਕਲੀਅਰ ਹੋ ਜਾਊਗਾ ਬੇਟਾ। ਅਤੇ ਇਹ ਪੇਪਰ ਬੇਟਾ ਤੁਹਾਡਾ ਜਿਹੜਾ P triple S B board ਨੇ ਬੇਟਾ, ਤੁਹਾਨੂੰ ਪਤਾ ਹੈਗਾ P triple S B board, ਜਿਹਨੂੰ ਅਸੀਂ ਅਧੀਨ ਸੇਵਾਵਾਂ ਬੋਰਡ ਨੇ ਬੇਟਾ ਜਿਹੜੀਆਂ ਪੋਸਟਾਂ ਸੇਵਾਦਾਰ ਦੀਆਂ, ਮਾਲੀ ਦੀਆਂ, ਚੌਂਕੀਦਾਰ ਕਮ ਮਾਲੀ ਦੀਆਂ ਬੇਟਾ, ਜਾਂ ਫਿਰ ਆਪਣੇ ਕੋਲ ਮੱਛੀ ਪਾਲਕ ਦੀਆਂ ਕੱਢੀਆਂ ਗਈਆਂ।
ਤਿੰਨ ਸੌ ਇਕੱਤੀ ਪੋਸਟਾਂ, ਉਹਨਾਂ ਦੇ ਲਈ ਵੀ ਇੰਪੋਰਟੈਂਟ ਹੋਣ ਵਾਲਾ ਹੈਗਾ। ਅਤੇ ਬਾਕੀ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਸਾਇੰਸ ਜਿੰਨੀਆਂ ਵੀ ਪੋਸਟਾਂ ਦਾ ਐਗਜ਼ਾਮ ਲੈਂਦੀ ਆ, ਉਹਨਾਂ ਦੇ ਵਿੱਚ ਤਾਂ ਇਹ ਇੰਪੋਰਟੈਂਟ ਹੋਣ ਵਾਲੇ ਨੇ। ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣੀ ਹੈ ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਨਾ ਹੈਗਾ ਅਤੇ ਸਾਡੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਓ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਜੋ ਵੀਡੀਓ ਹਾਈਡ ਹੋਈਆਂ ਹੋਈਆਂ, YouTube ਨੇ ਹਾਈਡ ਕੀਤੀਆਂ ਹੋਈਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਇੰਪੋਰਟੈਂਟ ਵੀਡੀਓ ਹੈ। ਅਤੇ ਬਾਕੀ ਬੇਟਾ, thank you so much for watching my channel Education Hub Ambe Institute Mansa ਤੇ ਪਟਿਆਲਾ।